ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, party wear suit, casual suit, ਸਾਰੇ ਹੀ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਆ। ਅੱਜ ਦੇ ਜਿਹੜੇ ਸੂਟ ਹੋਣਗੇ, ਉਹ ਇੱਕਦਮ ਵਧੀਆ ਸਰਦੀਆਂ ਦੇ ਮੌਸਮ ਦੇ ਵਿੱਚ ਦਵਾਂਗੇ ਗਰਮੀਆਂ ਦੇ ਸੂਟ ਤੇ ਇੱਕਦਮ ਹੈਵੀ ਡਿਸਕਾਊਂਟ ਤੇ ਸੂਟ ਆਏ ਨੇ। ਬਹੁਤ ਹੀ ਪਿਆਰੇ, ਇੱਕਦਮ ਵਧੀਆ ਪਾਰਟੀ ਵੇਅਰ ਸੂਟ ਹੋਣਗੇ। ਹੋਏਗਾ ਬਹੁਤ ਹੀ ਪਿਆਰਾ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਜਿਹੜਾ ਆ ਗ੍ਰੀਨਿਸ਼ ਟੋਨ ਦੇ ਵਿੱਚ ਸੂਟ ਆ, ਡਿਫਰੈਂਟ ਜਿਹਾ ਕਲਰ ਆ, ਇੱਕਦਮ ਵਧੀਆ ਗਰਮੀਆਂ ਵਾਲੇ ਇਹ ਕਲਰ ਹੋਣਗੇ। ਉੱਪਰ ਵਾਈਟ ਕਲਰ ਦੀ ਐਮਬ੍ਰੋਇਡਰੀ ਮਿਲੇਗੀ ਤੁਹਾਨੂੰ, ਨੈਕ ਲਾਈਨ ਵੀ ਮਿਲੇਗੀ, ਬਾਰਡਰ ਦਾ ਵਰਕ ਮਿਲੇਗਾ, ਪੈਨਲਿੰਗ ਮਿਲੇਗੀ, ਫਲਾਵਰਸ ਦਾ ਕੰਮ ਹੋਇਆ ਆ ਤੇ ਨਾਲ ਸਾਰੇ ਹੀ ਸ਼ਰਟ ਤੇ ਜਿਹੜੀ ਉਹ ਬੂਟੀ ਆਏਗੀ, ਠੀਕ ਹੈ ਜੀ। ਇਹ ਆਲ ਓਵਰ ਸੂਟ ਹੋਣਗੇ ਤੇ ਨਾਲ ਮਿਲੇਗਾ ਟੈਬੀ ਦਾ ਦੁਪੱਟਾ, ਇੱਕਦਮ ਵਧੀਆ ਸ਼ਾਈਨਿੰਗ ਵਾਲਾ ਦੁਪੱਟਾ ਹੋਏਗਾ, ਟੈਬੀ ਦਾ ਦੁਪੱਟਾ ਹੋਏਗਾ। ਨਾਲ ਆਏਗੀ ਵੇਲ ਬਹੁਤ ਸੋਹਣੀ ਤੇ ਨਾਲ ਛੋਟੀ ਬੂਟੀ ਆਏਗੀ ਬਹੁਤ ਹੀ। ਤੇ ਇਹ ਜਿਹੜੀ ਆ ਕਾਟਨ ਦੇ ਵਿੱਚ ਇਹਨਾਂ ਦਾ ਸਟੱਫ ਹੋਏਗਾ ਤੇ ਇਸ ਦੇ ਵਿੱਚ ਸੈਲਫ ਪ੍ਰਿੰਟਿੰਗ ਹੋਈ ਆ, ਠੀਕ ਹੈ, ਲਾਈਨਸ ਵਾਲੀ। ਵੀਡੀਓ ਦੇ ਵਿੱਚ ਜਿਹੜਾ ਆ ਸਾਫ਼ ਦਿਖਦਾ ਪਿਆ, ਲਾਈਨਸ ਵਾਲੀ ਪ੍ਰਿੰਟਿੰਗ ਆਏਗੀ। ਅਗਲਾ ਬਹੁਤ ਹੀ ਸੋਹਣਾ ਗਾਜਰੀ ਸ਼ੇਡ ਆ, ਠੀਕ ਹੈ ਜੀ। ਇਸ ਦੇ ਵਿੱਚ ਬਹੁਤ ਹੀ ਸੋਹਣੇ ਕਲਰ ਆਉਣਗੇ, ਇੱਕਦਮ ਗਰਮੀਆਂ ਵਾਲੇ ਕਲਰ ਆਉਣਗੇ। ਕਾਟਨ ਹੋਏਗਾ ਫੈਬਰਿਕ। ਜਿਹੜੇ ਸੂਟ ਜਿਹੜੇ ਆ ਗਰਮੀਆਂ ਦੇ ਵਿੱਚ ਜਿਹੜੇ ਆ, ਇਹ ਤੁਹਾਨੂੰ 2000 ਤੋਂ ਉੱਪਰ ਮਿਲਣਗੇ ਇਹ ਵਾਲੇ ਸੂਟ, ਕਿਉਂਕਿ ਇਹਦੇ ਨਾਲ ਟੈਬੀ ਦਾ ਦੁਪੱਟਾ ਲੱਗਾ ਆ, ਠੀਕ ਹੈ। ਗਾਜਰੀ ਸ਼ੇਡ ਦੇ ਵਿੱਚ ਇਹ ਸੂਟ ਆ ਤੇ ਨਾਲ ਆਏਗਾ ਦੁਪੱਟਾ ਬਹੁਤ ਸੋਹਣਾ, ਠੀਕ ਹੈ ਜੀ। ਇੱਕਦਮ ਪਾਰਟੀ ਵੇਅਰ ਜਿਹੇ ਸੂਟ ਬਣ ਕੇ ਤਿਆਰ ਹੋ ਜਾਂਦੇ ਨੇ, ਠੀਕ ਹੈ ਜੀ। ਅਸੀਂ ਕਿਤੇ ਵੀ ਜਿਹੜਾ ਇਹਨਾਂ ਨੂੰ ਵੇਅਰ ਕਰਕੇ ਜਾ ਸਕਦੇ ਹਾਂ। ਕੋਈ ਗਰਮੀਆਂ ਦੇ ਵਿੱਚ ਜਿਵੇਂ ਫੰਕਸ਼ਨਸ ਦੇ ਉੱਪਰ ਜਿਹੜੇ ਇਵੇਂ ਦੇ ਸੂਟ ਬਹੁਤ ਹੀ ਸੋਹਣੇ ਲੱਗਦੇ ਨੇ। ਕਲਰ ਜਿਹੜੇ ਨੇ ਇਸ ਦੇ ਵਿੱਚ ਲਾਈਟ ਡਾਰਕ ਸਾਰੇ ਹੀ ਆਉਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਸਾਡਾ ਨੰਬਰ ਹੈ 7814352822, ਠੀਕ ਹੈ ਜੀ। ਅਗਲਾ ਕਲਰ ਆਏਗਾ ਪੀਚ ਸ਼ੇਡ, ਠੀਕ ਹੈ। ਬਹੁਤ ਹੀ ਸੋਹਣਾ ਪੀਚ ਕਲਰ ਆਏਗਾ। ਬਾਰਡਰ ਲਾਈਨ ਬਣੀ ਆ, ਪੈਨਲਿੰਗ ਬਣੀ ਆ ਤੇ ਜਿਹੜੀ ਨੈਕ ਲਾਈਨ ਆ ਉਹ ਬਣੀ ਆ ਤੇ ਨਾਲ ਪੱਟੀ ਦਾ ਕੰਮ ਆਏਗਾ, ਫਲਾਵਰਸ ਬਣੇ ਆ ਤੇ ਸਾਰੇ ਹੀ ਸ਼ਰਟ ਤੇ ਜਿਹੜੀ ਉਹ ਬੂਟੀ ਆਉਂਦੀ ਆ। ਵਾਈਟ ਕਲਰ ਦੀ ਇਹਨਾਂ ਦੀ ਐਮਬ੍ਰੋਇਡਰੀ ਹੋਏਗੀ ਤੇ ਨਾਲ ਆਏਗਾ ਟੈਬੀ ਦਾ ਦੁਪੱਟਾ, ਠੀਕ ਹੈ। ਸੇਮ ਕਲਰ ਦਾ ਹੀ ਦੁਪੱਟਾ ਹੋਏਗਾ। ਆਲ ਓਵਰ ਜਿਹੜਾ ਇਹ ਸੂਟ ਹੋਏਗਾ ਤੇ ਨਾਲ ਆਏਗੀ ਦੁਪੱਟੇ ਦੇ ਉੱਤੇ ਬਹੁਤ ਸੋਹਣੀ ਵੇਲ ਬਣੀ ਹੈ, ਨਾਲ ਛੋਟੀ ਬੂਟੀ ਆਏਗੀ, ਠੀਕ ਹੈ ਜੀ। ਤੁਸੀਂ ਸਾਰੇ ਹੀ ਸੂਟਾਂ ਦੀ ਲੁੱਕ ਚੈੱਕ ਕਰਨੀ ਹੈ, ਇੱਕਦਮ ਵਧੀਆ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ। ਸਰਦੀਆਂ ਦੇ ਮੌਸਮ ਦੇ ਵਿੱਚ ਤੁਹਾਨੂੰ ਗਰਮੀਆਂ ਦਾ ਇੱਕਦਮ ਵਧੀਆ ਫੈਬਰਿਕ ਮਿਲੇਗਾ ਤੇ ਨਾਲ ਇੱਕਦਮ ਵਧੀਆ ਡਿਸਕਾਊਂਟ ਦੇ ਵਿੱਚ ਇਹ ਸੂਟ ਲੈ ਕੇ ਆਏ ਆ। ਇਹੀ ਸੂਟ ਜਿਹੜੇ ਆ ਗਰਮੀਆਂ ਦੇ ਵਿੱਚ ਸਾਰੇ ਹੀ ਤੁਹਾਨੂੰ 2000 ਤੋਂ ਉੱਪਰ ਮਿਲਣ ਵਾਲੇ ਆ। ਅਗਲਾ ਕਲਰ ਹੈ ਫਰੋਜ਼ੀ ਕਲਰ। ਇਸ ਦੇ ਵਿੱਚ ਬਹੁਤ ਹੀ ਵਧੀਆ ਐਮਬ੍ਰੋਇਡਰੀ ਹੁੰਦੀ ਆ, ਇੱਕਦਮ ਹਟ ਕੇ ਐਮਬ੍ਰੋਇਡਰੀ ਆ, ਕਿਉਂਕਿ ਇਸ ਦੀ ਵੇਲ ਬਹੁਤ ਸੋਹਣੀ ਆ, ਠੀਕ ਹੈ। ਜਿਹੜੀ ਬਾਰਡਰ ਤੇ ਡਬਲ ਵੇਲ ਆਏਗੀ, ਨਾਲ ਪੈਨਲਸ ਆਉਣਗੇ, ਜਿਓਮੈਟਰੀਕਲ ਡਿਜ਼ਾਈਨ ਆਏਗਾ। ਫਲਾਵਰ ਦੀ ਜਿਹੜੀ ਐਮਬ੍ਰੋਇਡਰੀ ਆ ਬਹੁਤ ਹੀ ਸੋਹਣੀ ਆ। ਨੈਕ ਲਾਈਨ ਦੀ ਇਸ ਦੇ ਵਿੱਚ ਫਿਨਿਸ਼ਿੰਗ ਨਹੀਂ ਮਿਲੇਗੀ, ਇਸ ਕਰਕੇ।
ਤੁਹਾਨੂੰ ਕੋਈ ਵੀ ਇਸ ਦੇ ਵਿੱਚ ਪ੍ਰੋਬਲਮ ਨਹੀਂ ਹੋਏਗੀ। ਲੈਂਥ ਤੁਹਾਡੀ ਕਿੰਨੀ ਵੀ ਆ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ। ਬਾਜੂ ਤੇ ਬਹੁਤ ਹੀ ਸੋਹਣਾ ਕੰਮ ਆਏਗਾ ਤੇ ਨਾਲ ਆਏਗਾ ਮਸਲੀਨ ਦਾ ਦੁਪੱਟਾ। ਆਲ ਓਵਰ ਇੱਕਦਮ ਜਾਲ ਵਰਗਾ ਦੁਪੱਟਾ ਬਣਿਆ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੋਈ ਆ ਤੇ ਨਾਲ ਆਏਗੀ ਵਾਈਟ ਕਲਰ ਦੀ ਲੇਸ, ਠੀਕ ਹੈ। ਸੂਟ ਚੈੱਕ ਕਰੋ, ਇੱਕਦਮ ਬਹੁਤ ਹੀ ਸੋਹਣੇ। ਤੇ ਅੱਜ ਦੇ ਜਿਹੜੇ ਸਾਰੇ ਹੀ ਸੂਟ ਇਹ ਹੋਣਗੇ 1750 ਦੇ, ਠੀਕ ਹੈ ਜੀ। ਸਿਰਫ ਤੁਹਾਨੂੰ 1750 ਜਿਹੜਾ ਉਹੀ ਪੇ ਕਰਨਾ ਪਏਗਾ, ਕੋਈ ਐਕਸਟਰਾ ਚਾਰਜ ਸ਼ਿਪਿੰਗ ਦਾ ਨਹੀਂ ਹੋਏਗਾ, ਠੀਕ ਹੈ ਜੀ। ਬਹੁਤ ਹੀ ਸੋਹਣੇ ਸੂਟ ਨੇ, ਜਿਸ ਤਰ੍ਹਾਂ ਕਿ ਇਹ ਵੀ ਗਾਜਰੀ ਟੋਨ ਆ, ਥੋੜਾ ਜਿਹਾ ਇਹ ਡਾਰਕਿਸ਼ ਹੁੰਦਾ ਆ। ਬਹੁਤ ਹੀ ਪਿਆਰਾ ਲੈਸਿਸ ਦੇ ਨਾਲ ਫਿਨਿਸ਼ਿੰਗ ਮਿਲੇਗੀ, ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ ਤੁਹਾਨੂੰ ਤੇ ਨਾਲ ਇਸ ਤੇ ਆਏਗਾ ਪੈਨਲਿੰਗ ਆਏਗੀ ਨਾਲ, ਠੀਕ ਹੈ। ਨਾਲ ਅੰਬੀਆਂ ਦਾ ਕੰਮ ਆਉਂਦਾ ਹੈ ਜਿਸ ਤਰ੍ਹਾਂ, ਤੇ ਬਾਰਡਰ ਜਿਹੜੇ ਵਿੱਚ ਲੈਸ ਲੱਗੀ ਆ ਉਸ ਦੀ ਬਹੁਤ ਹੀ ਵਧੀਆ ਡਿਜ਼ਾਈਨਿੰਗ ਹੋਈ ਆ, ਠੀਕ ਹੈ। ਤੇ ਇਹ ਜਿਹੜਾ ਸੂਟ ਆ ਇਹ ਕਾਟਨ ਦੇ ਵਿੱਚ ਹੋਏਗਾ, ਇੱਕਦਮ ਵਧੀਆ ਹੈਵੀ ਕਾਟਨ ਹੋਏਗੀ, ਕੋਈ ਪਤਲਾ ਜਿਹਾ ਸਟੱਫ ਨਹੀਂ ਮਿਲੇਗਾ ਤੁਹਾਨੂੰ। ਇੱਕਦਮ ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਆ। ਦੁਪੱਟਾ ਬਹੁਤ ਸੋਹਣਾ ਆ, ਜਿਸ ਤਰ੍ਹਾਂ ਕਿ ਇਸ ਦਾ ਬਾਰਡਰ ਬਹੁਤ ਸੋਹਣੇ ਬਣੇ ਆ ਦੁਪੱਟੇ ਦੇ, ਠੀਕ ਹੈ। ਵੇਲ ਆਏਗੀ ਨਾਲ ਇਸ ਤੇ ਜਿਹੜੀ ਲਾਈਨਸ ਵਾਲੀ ਐਮਬ੍ਰੋਇਡਰੀ ਆਏਗੀ, ਜਿਸ ਤਰ੍ਹਾਂ ਦੀ ਬਾਰਡਰ ਲਾਈਨ ਤੇ ਐਮਬ੍ਰੋਇਡਰੀ ਆਏਗੀ। ਕਲਰ ਬਹੁਤ ਹੀ ਸੋਹਣੇ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਜੇ। ਅਗਲਾ ਆਏਗਾ ਪੀਚ ਕਲਰ, ਉੱਪਰ ਸੀ ਗ੍ਰੀਨ ਕਲਰ ਦੇ ਕੰਬੀਨੇਸ਼ਨ ਆ, ਨਾਲ ਆਏਗਾ ਵਾਈਟ ਕਲਰ ਦਾ ਕੰਬੀਨੇਸ਼ਨ। ਇੱਕਦਮ ਹਟ ਕੇ ਜਿਹੜੀ ਐਮਬ੍ਰੋਇਡਰੀ ਮਿਲੇਗੀ ਇਸ ਦੀ, ਬੰਚ ਆਫ ਫਲਾਵਰਸ the embroidery ਮਿਲੇਗੀ, ਸੈਂਟਰ ਪੈਨਲਿੰਗ ਜਾਂਦੀ ਹੈ, ਛੋਟੀ ਬੂਟੀ ਮਿਲੇਗੀ। ਕਾਟਨ ਦਾ ਤੁਸੀਂ ਸਟੱਫ ਦੇਖੋ ਇੱਕ ਵਾਰ, ਬਹੁਤ ਹੀ ਵਧੀਆ, ਠੀਕ ਹੈ, ਬਹੁਤ ਪਿਆਰਾ ਸਟੱਫ ਆ। ਇਹ ਸਾਰੇ ਸੂਟ ਜਿਹੜੇ ਆ 2000 ਤੋਂ ਉੱਪਰ ਮਿਲਣਗੇ ਤੁਹਾਨੂੰ ਸੀਜ਼ਨ ਦੇ ਵਿੱਚ। ਹੁਣ ਦਿੰਦੇ ਪਏ ਆ ਸਿਰਫ 1750 ਦਾ, ਠੀਕ ਹੈ ਜੀ, ਸਿਰਫ 1750 ਦਾ ਇੱਕਦਮ ਵਧੀਆ ਪਾਰਟੀ ਵੇਅਰ ਸੂਟ ਆ, ਠੀਕ ਹੈ। ਸਾਰੇ ਹੀ ਦੁਪੱਟੇ ਦੇ ਉੱਪਰ ਜਿਹੜਾ ਸੀਕੁਐਂਸ ਵਰਕ ਹੁੰਦਾ ਆ, ਪਲੱਸ ਇਸ ਦੀ ਜਿਹੜੀ ਆ ਵੇਲ ਆਉਂਦੀ ਆ, ਫੋਰ ਸਾਈਡਡ ਜਿਹੜੀ ਉਹ ਲੈਸ ਆਏਗੀ। ਸਾਰਾ ਹੀ ਦੁਪੱਟਾ ਜਿਹੜਾ ਆ ਉਹ ਸੀ ਗ੍ਰੀਨ ਕਲਰ ਦੇ ਨਾਲ ਛੋਟੀ ਛੋਟੀ ਬੂਟੀ ਦੇ ਨਾਲ ਭਰਿਆ ਆ। ਅਗਲਾ ਕਲਰ ਵੀ ਗ੍ਰੀਨਿਸ਼ ਟੋਨ ਦੇ ਵਿੱਚ ਹੋਏਗਾ, ਇੱਕਦਮ ਡਿਫਰੈਂਟ ਕਲਰ ਆ, ਬਹੁਤ ਹੀ ਸੋਹਣਾ, ਬਹੁਤ ਇੱਕਦਮ ਹਟ ਕੇ ਕਲਰ ਨੇ ਸਾਰੇ ਹੀ, ਠੀਕ ਹੈ। ਇਸ ਦੇ ਜਿਹੜਾ ਬਾਜੂ ਦਾ ਵਰਕ ਹੈ ਨਾ ਉਹ ਬਹੁਤ ਹੀ ਪਿਆਰਾ ਬਣਿਆ, ਠੀਕ ਹੈ। ਇਸ ਦੀ ਜਿਹੜੀ ਫਲਾਵਰਸ ਦੀ ਸ਼ੇਡਿੰਗ ਬਹੁਤ ਸੋਹਣੀ ਹੋਈ ਆ, ਠੀਕ ਹੈ। ਡਬਲ ਵੇਲ ਜਿਹੜੀ ਆਏਗੀ, ਬਾਰਡਰ ਲਾਈਨ ਜਿਹੜੀ ਆ ਉਹ ਡਬਲ ਵੇਲ ਵਾਲੀ ਆਏਗੀ, ਸੈਂਟਰ ਪੈਨਲਿੰਗ ਆਏਗੀ, ਫਲਾਵਰਸ ਆਉਣਗੇ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਆ। ਤੇ ਦੁਪੱਟਾ ਜਿਹੜਾ ਹੈ ਉਹ ਵੀ ਬਹੁਤ ਹੀ ਪਿਆਰਾ ਮਸਲੀਨ ਦਾ ਦੁਪੱਟਾ ਹੋਏਗਾ ਇਹ ਵਾਲਾ। ਸਾਰਾ ਹੀ ਦੁਪੱਟਾ ਜਾਲ ਵਾਲਾ ਹੋਏਗਾ, ਛੋਟੇ ਜਿਹੜੇ ਫਲਾਵਰਸ ਬਣੇ ਨੇ ਤੇ ਨਾਲ ਫੋਰ ਸਾਈਡਡ ਤੁਹਾਨੂੰ ਲੈਸ ਮਿਲੇਗੀ, ਪੂਰੀ ਫਿਨਿਸ਼ਿੰਗ ਹੋਏਗੀ ਸਾਰੇ ਹੀ ਦੁਪੱਟੇ ਦੀ। ਕਲਰ ਇੱਕਦਮ ਜ਼ਬਰਦਸਤ ਆਏ ਨੇ, ਬਹੁਤ ਹੀ ਸੋਹਣੇ, ਇੱਕਦਮ ਹੈਵੀ ਲੁੱਕ ਦੇ ਇਹ ਵਾਲੇ ਸੂਟ ਬਣ ਕੇ ਤਿਆਰ ਹੁੰਦੇ ਨੇ, ਪਾਰਟੀ ਵੇਅਰ ਸੂਟ ਹੁੰਦੇ ਨੇ। ਸਰਦੀਆਂ ਦੇ ਮੌਸਮ ਦੇ ਵਿੱਚ ਦਵਾਂਗੇ ਗਰਮੀਆਂ ਦੇ ਇੱਕਦਮ ਵਧੀਆ ਹੈਵੀ ਪਾਰਟੀ ਵੇਅਰ ਸੂਟ ਤੇ ਨਾਲ ਪੂਰੇ ਡਿਸਕਾਊਂਟ ਦੇ ਵਿੱਚ ਇਹ ਸੂਟ ਮਿਲਣਗੇ। ਹਰ ਇੱਕ ਭੈਣ ਦੀ ਚੋਇਸ ਦਾ ਜਿਹੜਾ ਇਸ ਦੇ ਵਿੱਚ ਕਲਰ ਹੋਏਗਾ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ, ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਸੂਟ ਮੰਗਵਾ ਸਕਦੇ ਜੇ। 7814352822, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਹੈ, ਨਾਲ ਹੀ ਇਹਨਾਂ ਦਾ ਰੇਟ ਸੈਂਡ ਕਰਨਾ ਹੈ। ਪੇਮੈਂਟ ਦਾ ਮੋਡ ਜਿਹੜਾ ਉਹ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ, ਜੋ ਵੀ ਤੁਸੀਂ ਯੂਜ਼ ਕਰਦੇ ਹੋ, ਠੀਕ ਹੈ ਜੀ। ਇਹ ਸੂਟ ਜਿਹੜੇ ਨੇ ਤੁਹਾਨੂੰ ਵਿਦ ਸ਼ਿਪਿੰਗ ਜਿਹੜੇ ਉਹ ਮਿਲਣਗੇ 1750 ਦੇ, ਠੀਕ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰਾ ਪਿਆਰਾ ਕਮੈਂਟ ਕਰਕੇ ਜਾਇਆ ਕਰੋ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।